ਮਨੁੱਖ ਦੀ ਜ਼ਿੰਦਗੀ ਪ੍ਰਤੀ ਤੇ ਬ੍ਰਹਿਮੰਡ ਪ੍ਰਤੀ ਜਿਹੜੀ ਜਗਿਆਸਾ ਸ਼ੁਰੂ ਤੋਂ ਰਹੀ ਆ, ਵਿਗਿਆਨ ਲਈ ਇੱਕ ਬਹੁਤ ਵੱਡਾ ਚੈਲੰਜ ਰਿਹਾ ਤੇ ਆਮ ਇਨਸਾਨਾਂ ਦੇ ਵਿੱਚ ਵੀ ਇਹ ਚੈਲੰਜ ਰਿਹਾ ਕਿ ਬ੍ਰਹਿਮੰਡ ਦੀ ਜ਼ਿੰਦਗੀ ਦੀ ਤੇ ਧਰਤੀ ਦੀ ਜਿਹੜੀ ਸ਼ੁਰੂਆਤ ਆ ਕਦੋਂ ਹੋਈ। ਚੈਲੰਜ ਬਹੁਤ ਵੱਡੇ ਵੱਡੇ ਨੇ। ਖਰਬਾਂ ਸਾਲ ਦੇ ਇਸ ਇਤਿਹਾਸ ਨੂੰ ਛੋਟੇ ਜਿਹੇ ਪ੍ਰੋਗਰਾਮ ਦੇ ਵਿੱਚ ਦਿਖਾਉਣਾ ਵਾਕਈ ਮੁਸ਼ਕਲ ਆ, ਪਰ ਵਿਸ਼ਾ ਬਹੁਤ ਵੱਡਾ। ਜਦੋਂ ਵੀ ਬ੍ਰਹਿਮੰਡ ਦੀ ਸ਼ੁਰੂਆਤ ਦੀ ਗੱਲ ਹੋ ਜਾਂਦੀ ਹੈ ਤਾਂ ਇਨਸਾਨਾਂ ਦੇ ਜਿਹੜੇ ਦੋ ਨੇਗੇ ਰੂਪ ਉਹ ਸਾਨੂੰ ਦੇਖਣ ਨੂੰ ਮਿਲਦੇ ਨੇ, ਇੱਕ ਧਾਰਮਿਕ ਪੱਖ ਤੇ ਇੱਕ ਵਿਗਿਆਨ ਪੱਖ। ਵਿਗਿਆਨ ਪੱਖ ਆ ਜਿਹੜਾ ਉਹ ਅੰਕੜੇ ਦਿੰਦਾ ਤੇ ਉੱਥੇ ਹੀ ਜਿਹੜਾ ਧਾਰਮਿਕ ਪੱਖ ਆ ਉਹਦੀਆਂ ਆਪਣੀਆਂ ਦਿਲਚਸਪ ਇੱਕ ਕਹਾਣੀਆਂ ਨੇ। ਹਰ ਇਨਸਾਨ ਦਾ ਇੱਕ ਮਤ ਤੇ ਸਹਿਮਤ ਹੋ ਜਾਣਾ ਪੋਸੀਬਲ ਨਹੀਂ, ਪਰ ਵਿਗਿਆਨ ਜਿਹੜੇ ਅੰਕੜੇ ਇਨਸਾਨ ਨੂੰ ਦੱਸਦਾ ਉਹ ਵੀ ਜਿਹੜੇ ਨੇ ਉਹ ਕਿਸੇ ਦਿਲਚਸਪੀ ਤੋਂ ਘੱਟ ਨਹੀਂ ਤੇ ਹੈਰਾਨ ਹੋਣਾ ਇਨਸਾਨ ਦਾ ਸੁਭਾਵਿਕ ਆ। ਧਰਤੀ ਦਾ ਨਿਰਮਾਣ ਕਿਵੇਂ ਹੋਇਆ, ਜਾਂ ਇਹ ਕਹਿ ਲਓ ਕਹਿ ਲਈਏ ਅਸੀਂ ਧਰਤੀ ਦੇ ਤੋਂ ਪਹਿਲਾਂ ਜਿਹੜਾ ਬ੍ਰਹਿਮੰਡ ਦਾ ਨਿਰਮਾਣ ਕਿਵੇਂ ਹੋਇਆ, ਤਾਂ ਸਾਡੇ ਕੋਲੇ ਸਾਇੰਸ ਦੇ ਵਿੱਚ ਸਾਨੂੰ ਪੜ੍ਹਨ ਲਈ ਇੱਕ ਥਿਉਰੀ ਦੇ ਦਿੱਤੀ ਜਾਂਦੀ ਆ ਜਿਸ ਨੂੰ ਬੋਲਿਆ ਜਾਂਦਾ ਬਿਗ ਬੈਂਗ। ਸੰਸਾਰ ਦੀ ਇਹ ਪ੍ਰਸਿੱਧ ਥਿਉਰੀ ਤੇ ਕੰਮ ਕਰਨ ਵਾਲੇ ਦੁਨੀਆ ਦੇ ਸਭ ਤੋਂ ਮਹਾਨ ਇਨਸਾਨ ਦਾ ਨਾਂ ਹੈ, ਉਹ ਇਨਸਾਨ ਜਿਸ ਨੇ ਇਸ ਥਿਉਰੀ ਤੇ ਕੰਮ ਕੀਤਾ, ਉਸ ਤੋਂ ਵੀ ਵੱਡਾ ਚੈਲੰਜ ਸੀ ਕਿ ਉਸ ਸਰੀਰ ਦੀ ਜਿਹੜੀ ਉਹਦੀ ਵਿਕਲਾਂਗਤਾ ਸੀ ਉਹ ਇੱਕ ਚੈਲੰਜ ਸੀ। ਇਨਸਾਨ ਦਾ ਨਾਮ ਸੀ ਸਟੀਫਨ ਹਾਕਿੰਗ। ਜੀ ਹਾਂ, ਸਟੀਫਨ ਹਾਕਿੰਗ, ਜਿਸ ਨੇ ਬਿਗ ਬੈਂਗ ਵਰਗੀ ਥਿਉਰੀ ਤੇ ਕੰਮ ਕੀਤਾ ਤੇ ਦੁਨੀਆ ਨੂੰ ਅਚੰਭੇ ਕਰਨ ਵਾਲੇ ਜਿਹੜੇ ਅੰਕੜੇ ਨੇ ਦਿੱਤੇ। ਅਸੀਂ ਅੱਜ ਗੱਲ ਕਰਾਂਗੇ ਸਟੀਫਨ ਹਾਕਿੰਗ ਬਾਰੇ। ਸਟੀਫਨ ਵਿਲੀਅਮ ਹਾਕਿੰਗ, ਇਹਨਾਂ ਦਾ ਜਨਮ ਅੱਠ ਜਨਵਰੀ ਸੰਨ ਉੱਨੀ ਸੌ ਬਿਆਲੀ ਵਿੱਚ ਹੋਇਆ ਤੇ ਉਹਨਾਂ ਦੀ ਮੌਤ ਚੌਦਾਂ ਮਾਰਚ ਸੰਨ ਦੋ ਹਜ਼ਾਰ ਅਠਾਰਾਂ ਵਿੱਚ। ਉਹ ਇੱਕ ਅੰਗਰੇਜ਼ੀ ਸਿਧਾਂਤਕ ਭੌਤਿਕ ਵਿਗਿਆਨੀ, ਬ੍ਰਹਿਮੰਡ ਵਿਗਿਆਨੀ ਅਤੇ ਲੇਖਕ ਸੀ, ਜੋ ਕੈਂਬਰਿਜ ਯੂਨੀਵਰਸਿਟੀ ਵਿੱਚ ਸਿਧਾਂਤਕ ਬ੍ਰਹਿਮੰਡ ਵਿਗਿਆਨ ਕੇਂਦਰ ਵਿੱਚ ਖੋਜ ਦੇ ਨਿਰਦੇਸ਼ਕ ਸਨ। ਸੰਨ ਉੱਨੀ ਸੌ ਉਨਾਸੀ ਵਿੱਚ ਅਤੇ ਦੋ ਹਜ਼ਾਰ ਨੌਂ ਦੇ ਵਿਚਕਾਰ ਉਹ ਕੈਂਬਰਿਜ ਵਿੱਚ ਗਣਿਤ ਤੇ ਲੋਕੇਸ਼ਨ ਦੇ ਪ੍ਰੋਫੈਸਰ ਰਹੇ ਸਨ, ਜਿਸ ਨੂੰ ਵਿਆਪਕ ਤੌਰ ਤੇ ਵਿਸ਼ਵ ਵਿੱਚ ਸਭ ਤੋਂ ਵਕਾਰੀ ਅਕਾਦਮਿਕ ਅਹੁਦਿਆਂ ਵਿੱਚੋਂ ਇੱਕ ਦੇਖਿਆ ਜਾਂਦਾ ਹੈ। ਹਾਕਿੰਗ ਦਾ ਜਨਮ ਆਕਸਫੋਰਡ ਵਿੱਚ ਡਾਕਟਰਾਂ ਦੇ ਇੱਕ ਪਰਿਵਾਰ ਵਿੱਚ ਹੋਇਆ ਸੀ। ਅਕਤੂਬਰ ਉੱਨੀ ਸੌ ਉਨਾਹਠ ਦੇ ਵਿੱਚ ਸਤਾਰਾਂ ਸਾਲ ਦੀ ਉਮਰ ਵਿੱਚ ਉਸਨੇ ਯੂਨੀਵਰਸਿਟੀ ਕਾਲਜ ਆਕਸਫੋਰਡ ਵਿੱਚ ਯੂਨੀਵਰਸਿਟੀ ਦੇ ਵਿੱਚ ਜਿਹੜੀ ਗ੍ਰੈਜੂਏਸ਼ਨ ਦੀ ਸਿੱਖਿਆ ਸੀਗੀ ਉਹ ਪੂਰੀ ਕਰ ਲਈ ਸੀ, ਜਿੱਥੇ ਉਸਨੇ ਭੌਤਿਕ ਵਿਗਿਆਨ ਵਿੱਚ ਬੀਏ ਦੀ ਪਹਿਲੀ ਸ਼੍ਰੇਣੀ ਦੀ ਡਿਗਰੀ ਪ੍ਰਾਪਤ ਕੀਤੀ। ਅਕਤੂਬਰ ਉੱਨੀ ਸੌ ਬਾਹਠ ਵਿੱਚ ਉਸਨੇ ਟ੍ਰਿਨਿਟੀ ਹਾਲ ਕੈਂਬਰਿਜ ਵਿੱਚ ਆਪਣਾ ਗ੍ਰੈਜੂਏਟ ਕੰਮ ਜਿਹੜਾ ਸੀ ਸ਼ੁਰੂ ਕਰ ਦਿੱਤਾ, ਜਿੱਥੇ ਮਾਰਚ ਉੱਨੀ ਸੌ ਛਿਆਹਠ ਵਿੱਚ ਉਸਨੇ ਆਪਣੀ ਆਮ ਸਾਪੇਖਤਾ ਤੇ ਬ੍ਰਹਿਮੰਡ ਵਿਗਿਆਨ ਵਿੱਚ ਵਿਸ਼ੇਸ਼ਤਾ ਰੱਖਦੇ ਹੋਏ ਲਾਗੂ ਗਣਿਤ ਅਤੇ ਸਿਧਾਂਤਕ ਭੌਤਿਕ ਵਿਗਿਆਨ ਵਿੱਚ ਆਪਣੀ ਡੀ ਦੀ ਡਿਗਰੀ ਪ੍ਰਾਪਤ ਕਰੀ। ਉੱਨੀ ਸੌ ਤਰੇਹਠ ਵਿੱਚ ਇੱਕੀ ਸਾਲ ਦੀ ਉਮਰ ਵਿੱਚ ਹਾਕਿੰਗ ਨੂੰ ਮੋਟਰ ਜਿਹੜੀ ਨਿਊਰੋਨ ਬਿਮਾਰੀ ਦੇ ਇੱਕ ਸ਼ੁਰੂਆਤੀ ਹੌਲੀ-ਹੌਲੀ ਪ੍ਰਗਤੀਸ਼ੀਲ ਰੂਪ ਦਾ ਪਤਾ ਲੱਗਿਆ, ਜਿਸ ਨੇ ਹੌਲੀ-ਹੌਲੀ ਦਹਾਕੇ ਤੋਂ ਵੱਧ ਉਸ ਨੂੰ ਅਧਰੰਗ ਕਰ ਦਿੱਤਾ।
ਆਪਣੀ ਬੋਲੀ ਦੇ ਗੁਆਚ ਜਾਣ ਤੋਂ ਬਾਅਦ ਉਸ ਦਾ ਸਰੀਰ ਸੀ ਜਿਹੜਾ ਸੁੰਨ ਹੋ ਗਿਆ ਤੇ ਉਸ ਦੇ ਸਰੀਰ ਦੇ ਵਿੱਚ ਇੱਕ ਅਧਰੰਗ ਵਰਗਾ ਅਟੈਕ ਪੈਦਾ ਹੋ ਗਿਆ। ਉਸ ਨੇ ਸ਼ੁਰੂ ਵਿੱਚ ਇੱਕ ਹੈਂਡਲ ਹੈਂਡ ਸਵਿਚ ਦੀ ਵਰਤੋਂ ਕਰਕੇ ਤੇ ਅੰਤ ਵਿੱਚ ਇੱਕ ਗਲੇ ਦੀ ਮਾਸਪੇਸ਼ੀ ਦੀ ਵਰਤੋਂ ਕਰਕੇ ਇੱਕ ਭਾਸ਼ਣ ਉਤਪਾਦਨ ਕਰਨ ਵਾਲੇ ਯੰਤਰ ਦੁਆਰਾ ਸੰਚਾਰ ਕੀਤਾ ਤੇ ਉਸੇ ਨਾਲ ਹੀ ਕੰਮ ਚਲਾਇਆ। ਹਾਕਿੰਗ ਦੇ ਵਿਗਿਆਨਕ ਕੰਮਾਂ ਵਿੱਚ ਜਨਰਲ ਰਿਲੇਟਿਵਿਟੀ ਤੇ ਫਰੇਮਵਰਕ ਵਿੱਚ ਗ੍ਰੈਵਿਟੇਸ਼ਨਲ ਸਿੰਗੁਲੈਰਿਟੀ ਥਿਓਰਮਾਂ ਤੇ ਰੋਜਰ ਪੈਨਰੋਜ਼ ਦੇ ਨਾਲ ਸਹਿਯੋਗ ਅਤੇ ਸਿਧਾਂਤਕ ਭਵਿੱਖਬਾਣੀ ਸ਼ਾਮਲ ਹੈ। ਬਲੈਕ ਹੋਲ ਰੇਡੀਏਸ਼ਨ ਛੱਡਦੇ ਹਨ, ਇਸ ਨੂੰ ਅਕਸਰ ਹਾਕਿੰਗ ਰੇਡੀਏਸ਼ਨ ਕਿਹਾ ਜਾਂਦਾ ਹੈ। ਸ਼ੁਰੂ ਵਿੱਚ ਹਾਕਿੰਗ ਰੇਡੀਏਸ਼ਨ ਵਿਵਾਦਗ੍ਰਸਤ ਸੀ। ਉੱਨੀ ਸੌ ਸੱਤਰ ਦੇ ਦਹਾਕੇ ਦੇ ਅਖੀਰ ਵਿੱਚ ਹੋਰ ਖੋਜ ਦੇ ਪ੍ਰਕਾਸ਼ਨ ਤੋਂ ਬਾਅਦ ਖੋਜ ਨੂੰ ਸਿਧਾਂਤਕ ਭੌਤਿਕ ਵਿਗਿਆਨ ਵਿੱਚ ਇੱਕ ਵੱਡੀ ਸਫਲਤਾ ਵਜੋਂ ਵਿਆਪਕ ਤੌਰ ਤੇ ਸਵੀਕਾਰ ਕਰ ਲਿਆ ਗਿਆ ਸੀ। ਹਾਕਿੰਗ ਸਭ ਤੋਂ ਪਹਿਲਾਂ ਸਾਪੇਖਤਾ ਤੇ ਕੁਆਂਟਮ ਮਕੈਨਿਕਸ ਦੀ ਜਨਰਲ ਥਿਊਰੀ ਦੇ ਸੰਘ ਦੁਆਰਾ ਵਿਆਖਿਆ ਕੀਤੀ ਗਈ ਬ੍ਰਹਿਮੰਡ ਵਿਗਿਆਨ ਦੀ ਥਿਊਰੀ ਨੂੰ ਸਥਾਪਿਤ ਕਰਨ ਵਾਲਾ ਸੀ। ਉਹ ਕੁਆਂਟਮ ਮਕੈਨਿਕਸ ਦੀ ਬਹੁ ਸੰਚਾਰ ਵਿਆਖਿਆ ਜ਼ੋਰਦਾਰ ਸਮਰਥਕ ਸੀ। ਹਾਕਿੰਗ ਨੇ ਪ੍ਰਸਿੱਧ ਵਿਗਿਆਨ ਦੇ ਕਈ ਕੰਮਾਂ ਨਾਲ ਵਪਾਰਕ ਸਫਲਤਾ ਪ੍ਰਾਪਤ ਕੀਤੀ, ਜਿਸ ਵਿੱਚ ਉਸਨੇ ਆਪਣੇ ਸਿਧਾਂਤਾਂ ਅਤੇ ਬ੍ਰਹਿਮੰਡ ਵਿਗਿਆਨ ਬਾਰੇ ਆਮ ਤੌਰ ਤੇ ਚਰਚਾ ਕੀਤੀ। ਉਸ ਦੀ ਕਿਤਾਬ A Brief History of Time Sunday Times the best seller ਸੂਚੀ ਵਿੱਚ ਰਿਕਾਰਡ ਤੋੜ ਤਿੰਨ ਸੌ ਸੈਂਤੀ ਹਫ਼ਤਿਆਂ ਵਿੱਚ ਲਈ ਛਪੀ। ਹਾਕਿੰਗ ਰਾਇਲ ਸੁਸਾਇਟੀ ਦੀ ਇੱਕ ਫੈਲੋ ਸੀ, ਪੋਂਟੀਫਿਕਲ ਅਕੈਡਮੀ ਆਫ ਸਾਇੰਸ ਦਾ ਜੀਵਨ ਭਰ ਮੈਂਬਰ ਸੀ ਅਤੇ ਸੰਯੁਕਤ ਰਾਜ ਵਿੱਚ ਸਭ ਤੋਂ ਉੱਚੇ ਨਾਗਰਿਕ ਪੁਰਸਕਾਰ ਪ੍ਰੈਜ਼ੀਡੈਂਸ਼ੀਅਲ ਮੈਡਲ ਆਫ ਫਰੀਡਮ ਦਾ ਪ੍ਰਾਪਤਕਰਤਾ ਸੀ। ਦੋ ਹਜ਼ਾਰ ਦੋ ਵਿੱਚ ਹਾਕਿੰਗ B B C ਦੇ ਸੌ ਮਹਾਨ ਬ੍ਰਿਟਨ ਦੇ ਪੋਲ ਵਿੱਚ ਪੱਚੀਵੇਂ ਨੰਬਰ ਉੱਤੇ ਸੀ। ਸੰਨ ਦੋ ਹਜ਼ਾਰ ਅਠਾਰਾਂ ਵਿੱਚ ਛਿਹੱਤਰ ਸਾਲ ਦੀ ਉਮਰ ਵਿੱਚ ਉਸ ਦੀ ਮੌਤ ਹੋ ਗਈ। ਮੋਟਰ ਨਿਊਰੋਨ ਬਿਮਾਰੀ ਦੀ ਜਾਂਚ ਤੋਂ ਬਾਅਦ ਉਹ ਪੰਜਾਹ ਸਾਲ ਤੱਕ ਜਿਉਂਦਾ ਰਿਹਾ। ਇਹ ਵੀ ਆਪਣੇ ਆਪ ਦੇ ਵਿੱਚ ਇੱਕ ਕਮਾਲ ਹੀ ਸੀ। ਸਟੀਫਨ ਹਾਕਿੰਗ ਵਰਗਾ ਇਨਸਾਨ ਧਰਤੀ ਤੇ ਸਦੀਆਂ ਬਾਅਦ ਜੰਮਦਾ। ਇੰਗਲੈਂਡ ਨੇ ਧਰਤੀ ਦੇ ਇਤਿਹਾਸ ਦੇ ਵਿੱਚ ਜਦੋਂ ਸੌ ਬਿਹਤਰੀਨ ਇਨਸਾਨਾਂ ਦੀ ਗੱਲ ਕੀਤੀ ਸੀ, ਤਾਂ ਸਟੀਫਨ ਹਾਕਿੰਗ ਨੂੰ ਇਸ ਨੂੰ ਪੱਚੀਵੇਂ ਦਰਜੇ ਤੇ ਰੱਖਿਆ ਗਿਆ। ਖਰਬਾਂ ਦੀ ਆਬਾਦੀ ਦੇ ਵਿੱਚ ਇੱਕ ਐਡੇ ਪੱਧਰ ਤੇ ਆਪਣਾ ਨਾਂ ਲਵਾਉਣਾ ਤੇ ਦੁਨੀਆ ਨੂੰ ਹਨੇਰੇ ਚੋਂ ਕੱਢ ਕੇ ਚਾਨਣ 'ਚ ਲਿਆ ਕੇ ਧਰਤੀ ਬਾਰੇ ਦੱਸਣਾ ਕਿ ਧਰਤੀ ਕੀ ਆ, ਬ੍ਰਹਿਮੰਡ ਕੀ ਹੈ, ਵਾਕਈ ਕਮਾਲ ਦਾ। ਉਹ ਇਨਸਾਨਾਂ ਨੇ ਇਹ ਵੀ ਦੱਸਤਾ ਕਿ ਧਰਤੀ ਜਦੋਂ ਘੁੰਮਦੀ ਹੈ ਤਾਂ ਸੋਲਾਂ ਸੌ ਪਚੱਤਰ ਕਿਲੋਮੀਟਰ ਇੱਕ ਘੰਟੇ ਦੇ ਵਿੱਚ ਉਹ ਮੂਵ ਕਰ ਜਾਂਦੀ ਆ। ਇਹ ਵੀ ਕਮਾਲ ਆ। ਵਿਗਿਆਨ ਨੂੰ ਸਲਾਮ ਆ ਤੇ ਸਟੀਫਨ ਹਾਕਿੰਗ ਨੂੰ ਸਲਾਮ ਆ। ਸਾਨੂੰ ਆ ਕਿ ਇਹ ਮਹਿਸੂਸ ਆ ਕਿ ਜਿਹੜਾ ਕਨਸੈਪਟ ਆ ਤੁਹਾਨੂੰ ਜ਼ਰੂਰ ਪਸੰਦ ਆਵੇਗਾ। ਕੋਈ ਹੋਰ ਦਿਲਚਸਪ ਜਿਹੜਾ ਕੰਟੈਂਟ ਲੈ ਕੇ ਹਾਜ਼ਰ ਹੋਵਾਂਗੇ, ਉਦੋਂ ਤੱਕ ਇਜਾਜ਼ਤ ਦਿਓ। ਸਤਿ ਸ੍ਰੀ ਅਕਾਲ।